ਰਾਤ ਸਿੰਘ ਸਾਈਬਰ ਕ੍ਰਾਈਮ ਤੋਂ ਹਾਂਜੀ ਸੱਚੀ ਆ ਸਰ ਇਨਵੈਸਟੀਗੇਸ਼ਨ ਦੀ ਕਾਲ ਆਈ ਹੈ ਮਹਾਰਾਜ ਆਪਣੀ ਫੈਮਿਲੀ ਦੇ ਕਿੰਨੇ ਮੈਂਬਰ ਨੇ ਸਰ ਤਿੰਨ ਜਣੇ ਆ ਜੀ ਕੌਣ ਕੌਣ ਨੇ ਜੀ ਸਰ ਮੈਂ ਆ ਤੇ ਵਾਈਫ ਆ ਤੇ ਬੇਟਾ ਜੀ ਠੀਕ ਹੈ ਬੇਟੇ ਦਾ ਕੀ ਨਾਮ ਹੈਗਾ ਜੀ ਬੇਟੇ ਦਾ ਨਾਮ ਰਾਹੁਲ ਹੈ ਸਰ ਰਾਹੁਲ ਠੀਕ ਹੈ ਕੀ ਕੰਮ ਕਰਦਾ ਰਾਹੁਲ ਉਹ ਸਰ ਸਟੱਡੀ ਕਰਦਾ ਜੀ ਕਿਹੜੀ ਕਲਾਸ ਹੈ ਉਹ ਸਰ ਬੀਏ ਬੀਏ ਪਾਰਟ 1 ਚ ਜੀ ਇਹ ਬੀਏ ਪਾਰਟ ਤੁਸੀਂ ਕੰਮ ਕੀ ਕਰਦੇ ਹੋ ਜੀ ਮੈਂ ਸਰ ਬਿਜ਼ਨਸਮੈਨ ਆ ਜੀ ਦੁਕਾਨ ਆ ਮੇਰੀ ਮੋਬਾਈਲਾਂ ਦੀ ਠੀਕ ਹੈ ਜੀ ਦੱਸੋ ਠੀਕ ਹੈ ਵੀਰ ਜੀ ਤੁਸੀਂ ਕੱਲ੍ਹ ਆਓ ਫੇਰ ਗੱਲ ਕਰੋ ਮੇਰੇ ਨਾਲ ਹੁਣ ਤੁਹਾਨੂੰ ਪੁੱਤਰ ਆ ਕਿੱਥੇ ਆ ਮੈਂ ਸਰ ਕੌਣ ਜੀ ਤੁਹਾਡਾ ਬੇਟਾ ਤਾਂ ਗਿਆ ਹੋਣਾ ਪੜਨ ਗਿਆ ਹੋਣਾ ਮੈਂ ਤਾਂ ਦੁਕਾਨ ਤੇ ਆ ਜੀ ਮੈਂ ਲੈਬਰ ਕਰ ਰਿਹਾ ਮੈਂ ਇੰਟੈਲੀਜੈਂਸ ਚੋ ਗੱਲ ਕਰ ਰਿਹਾ ਹਾਂ ਤੇ ਜੁਕਰਨ ਸਿੰਘ ਗੋਰੇ ਤਾਂ ਨਹੀਂ ਸਰ ਰੈਸਟ ਕਿਵੇਂ ਰੈਸਟ ਕੋਲੇ ਗਿਆ ਰੈਸਟ ਕਾਦੇ ਚ ਹੋ ਗਿਆ ਆ ਗੱਲ ਕਰੋ ਆ ਗੱਲ ਕਰੋ ਸਰ ਚਾਰ ਮੁੰਡੇ ਇਥੇ ਅਰੈਸਟ ਹੋਏ ਆ ਲੜਕੀ ਰੇਪ ਕੇਸ ਦੇ ਵਿੱਚ ਤੁਹਾਡਾ ਬੇਟਾ ਵੀ ਉਹਨਾਂ ਦੇ ਨਾਲ ਅਰੈਸਟ ਹੋ ਗਿਆ ਵਾ ਹੋਰ ਇਹ ਗੱਲ ਕਰ ਬੇਟੇ ਇਹ ਗੱਲ ਘੱਡਾੜੀਆ ਦੇ ਦੇ ਸਾਰਾ ਹੋਣਾ ਨਹੀਂ ਹੈ ਗੱਲ ਕਰ ਚਲੋ ਚਲੋ ਅਗ੍ਹਾ ਲੈ ਕੇ ਰੱਖੀ ਚਲੋ ਉਤੂਤ ਕਰ ਉਸਕੋ ਕੋਲਜ ਗਿਆ ਸੀ ਕਿੱਥੇ ਤੂੰ ਹਾਂ ਉਹ ਗੱਲ ਕਰ ਮੇਰੀ ਨਹੀਂ ਤੂੰ ਕਿੱਥੇ ਤੇ ਘਰ ਉਧਰ ਤੂੰ ਕਾਲਜ ਗਿਆ ਸੀਗਾ ਤੇ ਮੁੰਡੇ ਤੇਰੇ ਨਾਲ ਕੌਣ ਹੈ ਮੁੰਡੇ ਕੌਣ ਹੈ ਤੇਰੇ ਨਾਲ ਹੋਰ ਗੱਲ ਕਰ ਮੈਂ ਉਹਨੂੰ ਉਧਰ ਲੈ ਕੇ ਜਾਵਾਂ ਹੈਲੋ ਹੈਲੋ ਸਰ ਇਹ ਤਾਂ ਕਰੋ ਬੜੇ ਗਏ ਹੈ ਨਾ ਮੇਰੀ ਗੱਲ ਸੁਣ ਲਓ ਮੇਰੀ ਗੱਲ ਸੁਣ ਲਓ ਹਾਂਜੀ ਤੁਸੀਂ ਕੱਲੇ ਫੋਜੋ ਦੇਖੋ ਤੁਸੀਂ ਸ਼ੋਰ ਛਾੜ ਕੇ ਖੜੇ ਹੋ ਕਿ ਮੇਰੇ ਨਾਲ ਗੱਲ ਮੈਂ ਉਹ ਐਕਚੁਅਲੀ ਦੁਕਾਨ ਤੇ ਕਸਟਮਰ ਕਸਟਮਰ ਸੀਨਾ ਮੈਂ ਕੱਲਾ ਸੀ ਦੁਕਾਨ ਤੇ ਹਾਂਜੀ ਹਾਂਜੀ ਮੈਂ ਸਰ ਇੱਕ ਮਿੰਟ ਮੈਂ ਦੇਖੋ ਜਿਹੜੇ ਮੁੰਡੇ ਨਾਲ ਇਹ ਚੁੱਕਿਆ ਗਿਆ ਵਾ ਨਾ ਜਿਹੜਾ ਇਹਦਾ ਫਰੈਂਡ ਸੀਗਾ ਹਾਂਜੀ ਬਹੁਤ ਬਹੁਤ ਵੱਡੇ ਗੈਂਗ ਦਾ ਬੰਦਾ ਸੀ ਬਹੁਤ ਵੱਡਾ ਗੈਂਗਸਟਰ ਸੀਗਾ ਉਹ ਸਰ ਅਸੀਂ ਤਾਂ ਮੁੰਡੇ ਨੇ ਕੱਲ ਦੀ ਡੇਟ ਵਿੱਚ ਨਾ 11400 ਸੁਣ ਲਓ ਨਾ ਮੇਰੀ ਗੱਲ ਤੇ ਸੁਣ ਲਓ ਵੀਰ ਜੀ ਹਾਂਜੀ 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 ਮੁੰਡੇ ਨੇ ਕੱਲ ਦੀ ਡੇਟ ਵਿੱਚ ਇੱਕ 15 ਸਾਲਾਂ ਦੀ ਕੁੜੀ ਸੀ ਨਾ ਬਾਹਰ ਕੁੜੀ ਸੀ ਜਿਹਦੇ ਨਾਲ ਰੇਪ ਕੀਤਾ ਅਪਰਾਧ ਕੀਤਾ ਬਾਲਾ ਜਿਹਦਾ ਨੰਬਰ ਲਾਇਆ ਸੀ ਡਰੇਸਿੰਗ ਤੇ ਅੱਜ ਜਿੱਤਾਂ ਸੀ ਡਰੇਸ ਕਰਕੇ ਇੱਟਾ ਬਾਲਾ ਤੇ ਤੁਹਾਡਾ ਬੇਟਾ ਉਹਦੇ ਨਾਲ ਚੁੱਕ ਗਿਆ ਵਾ ਓਹੋ ਓਹੋ ਕਿਤੇ ਸਾਰ ਦੋ ਪਿਸਟਲ ਫੜੇ ਹੋ ਗਏ ਉਸ ਕ੍ਰਿਮੀਨਲ ਬੰਦੇ ਕੋਲ ਤੇ 8 ਬਿੰਨੂ ਚਰਜ ਪਰ ਪੜੇ ਗਏ ਆ ਇਹ ਬੇਟਾ ਕਹਿਣ ਲੱਗਾ ਕਿ ਸਰ ਸਾਡਾ ਹੈ ਜਾਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਮੇਰੇ ਡੈਡੀ ਕੋਲ ਪੁੱਛ ਲਓ ਸਰ ਤੁਸੀਂ ਗਲੀ ਵਿੱਚ ਨਾ ਨਾ ਦਿਓ ਗਲੀ 'ਚ ਪੁੱਛ ਲਓ ਜੀ ਤਾਂ ਬਹੁਤ شریف ਬੰਦੇ ਸਾਰੇ ਅਜੇ ਤੱਕ ਕਦੀ ਵੀ ਆਏ ਹੋ ਜਦ ਇਹ ਕਹਿਣ ਲੱਗਾ ਕਿ ਸਰ ਮੈਨੂੰ ਬੇੜੀ ਅੱਗੇ ਨਾ ਦਿਓ ਹਸਾੜੀ ਸ਼ਰੀਰ ਦੀ ਕੇ ਜੇ ਨਾ ਕਰ ਕਹ ਯਾਨੀ ਸਰ ਰਿਕਵੈਸਟ ਹੈ ਜੀ ਰਿਕਵੈਸਟ ਹੀ ਹੈ ਸਾਡੀ ਇਸ ਕੇਸ ਵਿੱਚ ਤੁਹਾਨੂੰ ਪਤਾ ਹੈ ਕਿ 25 ਸਾਲ ਕੇ ਹਾਇਦਾ ਤੇ 90 ਲੱਖ ਰੁਪਏ ਜੁਰਮਾਨਾ ਸਰ ਇੰਨੇ ਜੋਗੇ ਤਾਂ ਹੈ ਹੀ ਨਹੀਂ ਅਸੀਂ ਤਾਂ ਸਮਝਾਓ ਨੈਕਸਟ ਟਾਈਮ ਸਰ ਇਹਨਾਂ ਦੇ ਨਾਮ ਮੈਨੂੰ ਕੱਢਦਾ ਪਿਆਵਾ ਨੰਬਰ ਇਹਨਾਂ ਦੇ ਡ੍ਰੈਸਿੰਗ ਤੇ ਲੱਗੇ ਆ ਤੁਸੀਂ ਇੱਕ ਮੌਕਾ ਦਿਓ ਸਰ ਹਾਂਜੀ ਮੇਰੀ ਗੱਲ ਸੁਣ ਲਓ ਜਿਹੜਾ ਕੋਈ ਨਾ ਬੋਲ ਕਰ ਰਿਹਾ ਉਸ ਨੂੰ ਡਰੇਸ ਕਰਕੇ ਹਰਜ ਕੀਤਾ ਜਾ ਰਿਹਾ ਵਾ ਹਾਂਜੀ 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 ਇਹਦੇ ਨੰਬਰ ਵੀ ਚੇਂਜ ਕਰਵਾਣਾ ਇਹਦਾ ਮੋਬਾਈਲ ਵੀ ਚੇਂਜ ਕਰਵਾਣਾ ਤੁਸੀਂ ਇੱਥੇ ਨੰਬਰ ਤੇ ਕਾਲ ਤੇ ਮੈਸੇਜ ਨਹੀਂ ਕਰਨਾ ਹੁੰਦਾ ਠੀਕ ਹੈ ਨਹੀਂ ਸਰ ਇੱਕ ਮੌਕਾ ਦਿਓ ਜੀ ਤੁਸੀਂ ਅਸੀਂ ਤਾਂ ਗਰੀਬ ਬੰਦੇ ਆ ਸਰ ਤੁਸੀਂ ਮੈਨੂੰ ਆਹ ਦੱਸਦੇ ਤਾਂ ਫਾਇਰ ਭਰਨਾ ਪੈਣਾ ਤੁਸੀਂ ਗੂਗਲ ਤੇ ਯੂਜ਼ ਕਰਦੇ ਆ ਫੋਨ पे ਮੈਂ ਗੂਗਲ ਤੇ ਤਾਂ ਨਹੀਂ ਕਦੀ ਕੀਤਾ ਫੋਨ पे ਯੂਜ਼ ਕਰ ਲੈਨੇ ਸਰ ਦੁਕਾਨ ਤੇ ਸਰ ਇਹ ਤਾਂ ਫਾਈਨ ਹੈਗਾ 2 ਲੱਖ 80 ਹਜ਼ਾਰ ਰੁਪਈਆ ਉਹ ਤੁਹਾਨੂੰ ਹੋਣੇ ਪੇ ਕਰਨਾ ਪੈਣਾ ਵੀਰ ਜੀ ਸਰ ਇਹ ਤਾਂ ਬਹੁਤ ਜ਼ਿਆਦਾ ਫਾਈਨ ਥੋੜਾ ਥਰ ਕੱਟ ਕਰ ਲੋ ਗਰੀਬ ਬੰਦੇ ਆ ਜੀ ਯਾ ਅੱਗੇ ਸਰ ਐਨੀ ਟਾਈਮ ਆਪਣੇ ਕੋਲ ਕਿੰਨੇ ਆ ਤੁਸੀਂ ਸਾਈਡ ਤੇ ਹੋ ਜਾਓ ਮੈਂ ਤੁਹਾਨੂੰ ਕਹਿਆ ਰਿਹਾ ਵਾ ਤੁਸੀਂ ਬੰਦੇ ਆ ਰਿਫਰ ਮੈਂ ਸਿਰਫ ਕਸਟਮਰ ਖੜੇ ਆ ਨਾ ਮੇਰੇ ਕੋਲ ਕਸਟਮਰ ਖੜੇ ਹੋਣ ਉਹਨਾਂ ਨੂੰ ਇਹਨਾਂ ਨੂੰ ਮੈਂ ਭੇਜ ਵੀ ਨਹੀਂ ਸਕਦੇ ਇੱਕ ਮਿੰਟ ਇੱਕ ਮਿੰਟ ਭਾਈ ਸਵੇ ਸਾਡੇ ਹਾਂਜੀ ਸਰ ਸਰ ਤੁਸੀਂ ਸ਼ੌਪ ਬੰਦ ਕਰ ਤੋਂ 10 ਮਿੰਟਾਂ ਲਈ ਮੈਂ ਉਹ ਨਹੀਂ ਸਾਈਡ ਤੇ ਹੋ ਗਿਆ ਸਰ ਤੇਰੇ ਪਿੱਛੇ ਬੈਠੇ ਇਹਨਾਂ ਬਾਅਦ ਦੱਸੋ ਕੋਰਪੋਰੇ ਆਪਣਾ ਹੀ ਹੋਰ ਕਿੰਨੇ ਪੈਸੇ ਪਏ ਹੋਣਗੇ ਜੈਡਿਟ ਟਾਈਮ ਤਾਂ ਸਰ ਹੁੰਦਾ ਥੋੜੇ ਬਤ ਹੀ ਹੋਣਗੇ ਸਰ ਐਕਚੁਅਲੀ ਕੱਲ ਹੀ ਮੈਂ ਪੇਮੈਂਟਾ ਦੇਖੀ ਹਟਿਆ 50-60 ਹਜ਼ਾਰ ਹੋਊਗਾ ਸਰ ਠੀਕ ਹੈ ਆਪਣਾ ਫੋਨ ਲੈ ਹਾਂਜੀ ਸਰ ਹਾਂਜੀ ਸਰ ਆਪਾਂ ਸੌਨ 'ਤੇ ਆਨ ਕਰੋ ਸਰ ਮੈਂ 1 ਮਿੰਟ ਸਰ ਇਹਦੀ ਤੋਂ ਕਿਵੇਂ ਹੋਊਗਾ ਮੈਨੂੰ ਤੁਹਾਡੀ ਕਾਲ ਚੱਲ ਰਹੀ ਹੈ ਨਾ ਵਿੱਚ ਰਾਜੀ ਹਾਂ ਹਾਂਜੀ ਸਰ ਚੱਲਦੀ ਕਾਲ ਜੀ ਫੋਨ ਤੇ ਆਪਨ ਕਰ ਲਓ ਨਾ ਮੈਨੂੰ ਕਦੀ ਆਉਂਦੇ ਨਹੀਂ ਤੁਸੀਂ ਸਰ ਮੈਨੂੰ Google Pay ਨੰਬਰ ਦੇ ਦਿਓ ਮੈਂ ਉਹ ਚਕਰਾ ਦਿੰਦਾ ਜੀ ਸਰ ਮੈਂ Google Pay ਨੰਬਰ ਹੀ ਦੇਣ ਲੱਗਾ ਮੈਂ ਤੁਹਾਨੂੰ ਪਹਿਲੇ ਇਹ ਕਹਿ ਰਿਹਾ ਵਾ ਤੁਸੀਂ ਪਹਿਲੇ ਸ਼ੌਪ ਬੰਦ ਕਰੋ ਸ਼ੌਪ ਬੰਦ ਕਰਕੇ ਅੰਦਰ ਬੈਠ ਕੇ ਮੇਰੇ ਨਾਲ ਗੱਲ ਕਰੋ ਮੈਂ ਲੈਣ ਜੀ ਤੁਹਾਡੇ ਨਾਲ ਮੈਂ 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 2 ਮਿੰਟ ਬਾਅਦ ਲਾ ਲਾਂ ਜੀ ਨਹੀਂ ਸਰ ਮੈਂ ਚੱਲ ਤਾਲ ਕੀੰਨ ਨੂੰ ਕੱਢਣਾ ਆ ਸਰ ਮੈਂ ਮਾ ਮਾ ਸਰ ਸਰ ਸ਼ਟਰ ਬੰਦ ਕਰਨ ਤੇ 2 ਮਿੰਟ ਤਾਂ ਲੱਗਣਗੇ ਜੀ ਮੈਂ 2 ਮਿੰਟ ਸ਼ਟਰ ਬੰਦ ਹੀ ਕਰ ਦਿੰਨਾ ਮੈਂ ਮੈਂ ਜਲਦੀ ਨਾਲ ਤੁਸੀਂ ਸ਼ਟਰ ਬੰਦ ਕਰੋ ਮੈਂ ਦੁਕਾਨ ਹੀ ਬੰਦ ਕਰ ਦਿੰਦਾ ਜੇ ਤਾਂ ਦੁਕਾਨ ਆਉਣਾ ਹੀ ਪੈਣਾ ਮਗਰ ਕਿ ਦੁਖੀ ਕਰਤਾ ਜੀ ਇਹ ਤਾਂ ਆਪਰ ਬੈਠ ਮਦਾਨ ਦੇ ਅੰਦਰ ਬੈਠ ਜੂ ਕੋਸਟ ਕਰਕੇ ਕਸਟਮਰਾਂ ਕਸਟਮਰਾਂ ਕਰਕੇ ਸਰ ਉਹ ਬਰ ਅਗਲਾ ਕੋਸਟ ਨੂੰ ਰਿਮਾਈਂਡ ਕਰ ਦਿੰਦੇ ਨਾ ਜੇ ਅਗਲੇ ਨੂੰ ਇੱਕੋ ਤਾਂ ਬਾਹਰ ਕੱਢਾਂਗੇ ਵੀ ਜਾਓ ਮੈਂ ਮੈਂ 2 ਮਿੰਟ ਦਿਓ ਸਰ ਮੈਨੂੰ 2 ਮਿੰਟ ਦਿਓ ਜੀ ਮੈਂ ਲੈਣਦੇ ਆ ਤੁਹਾਡੇ ਨਾਲ ਮੈਂ ਲੈਣਦੇ ਤੁਸੀਂ 2 ਮਿੰਟ ਮੇਰੇ ਨਾਲ ਲੈਟ ਰਹੇ ਹੋ ਠੀਕ ਹੈ ਫੋਨ ਚੈਰ ਤੇ ਰੱਖ ਕੇ ਕਸਟਮਰ ਨੂੰ ਜਲਦੀ ਕੁੜਾਓ ਬਸ 2 ਮਿੰਟ ਦਿਓ ਜੀ ਮੈਨੂੰ ਪਤਾ ਨਾ ਕੀ ਕਰੀ ਲੈ ਲੈ ਹਟ ਗਿਆ ਲੈਣ ਤੇ ਕੋਣ ਕਿਉਂ ਮਿਊਟ ਕੀਤੀ ਹੈ ਤੁਸੀਂ ਮੈਂ ਫਿਰ ਸਰ ਆਵਾਜ਼ ਆ ਰਹੀ ਕਸਟਮਰਨ ਤੋੜ ਲੱਗਾ ਜੀ ਕੋਈ ਨਹੀਂ ਤੁਸੀਂ ਤੋੜ ਲਓ ਤੁਸੀਂ ਤੋੜ ਲਓ ਹਾਂਜੀ ਤੁਸੀਂ ਟੋੜ ਨਹੀਂ ਕਰਨਾ ਠੀਕ ਹੈ ਸਰ ਠੀਕ ਹੈ ਕੱਲ ਇੱਕ ਵਾਰ ਲੱਗਿਆ ਬਰਾ ਭਾਈ ਜੀ ਤੁਸੀਂ ਖਾਲੋ ਭਾਜੀ ਮੈਨੂੰ ਮੇਰੀ ਗੱਲ ਸੁਣੋ ਤੁਸੀਂ ਤੁਸੀਂ ਫੋਨ ਤੇ ਲੱਗੇ ਹੋ ਮੈਂ ਕਦੋਂ ਦੀ ਖੜੀ ਹਾਂ ਕੋਈ ਮੇਰੀ ਰਿਕਵੈਸਟ ਹੈ ਕੋਈ ਐਮਰਜੈਂਸੀ ਆ ਗਈ ਤੁਸੀਂ ਕੱਲ ਨੂੰ ਕੱਲ ਨੂੰ ਆ ਜਾਣਾ ਪਲੀਜ਼ ਨਹੀਂ ਭਾਜੀ ਇਸ ਦਾ ਹੋਰ ਲੈ ਕੇ ਜਾਓ ਕਦੋਂ ਦੇ ਨਾ ਖੜੇ ਅਸੀਂ ਇੱਥੇ ਚਲੋ 1 ਮਿੰਟ ਦੱਸੋ ਤੁਸੀਂ ਟਾਈਮ ਹੋ ਗਏ ਸਾਨੂੰ ਬਸ 2 ਮਿੰਟ ਕੋਈ ਜ਼ਰੂਰੀ ਕਾਲ ਸੀ ਜੀ ਲਿਓ ਮੈ ਕਰਾ ਲਓ ਮੈਨੂੰ ਤੁਸੀਂ ਮੇਰੇ ਤੋਂ ਹੀ ਕਰਾ ਲਓ ਪੁੱਤਰ ਬੇ ਜੀ ਬਸ ਇੱਕ ਮਿੰਟ ਵਾਸਤੇ ਤੁਸੀਂ ਮੈਨੂੰ ਲਿਖਾਓ ਜੀ ਤੁਸੀਂ ਲਿਖਾਓ ਜਲਦੀ ਬੜਾ ਬੜਾ ਮੈਨੂੰ ਲਿਖਾਉਣਾ ਹੁੰਦਾ ਕਰਨਾ ਪਿਆ ਬੜਾ ਹੂੰ ਬੋਲੋ ਜੀ ਆਹ ਛੋਟੇ ਪੁੱਤਰਾ ਸਾਮਾਨ ਮੈਡਮ ਨਾਲ ਕੱਢ ਕੇ ਦੇ ਜਿਹੜਾ ਜਿਹੜਾ ਸਾਮਾਨ ਲੇਖਾ ਕੱਢ ਕੇ ਦੇ ਜਲਦੀ ਦੇ ਦੇ ਲਿਖਾਓ ਮੈਡਮ ਲੈ ਲਓ ਤੁਸੀਂ ਉਹਨਾਂ ਤੋਂ ਲੈ ਲਓ ਸਾਮਾਨ ਜਿਹੜਾ ਜਿਹੜਾ ਹੈਗਾ ਤੁਹਾਨੂੰ ਠੀਕ ਹੈ ਜੀ ਉਹ ਨੋਟ ਕਰਾ ਦੇ ਉੱਤੇ ਲਿਖ ਲੈ ਬਾਅਦ ਚ ਕਰ ਲਾਂਗੇ پیسے ਬਾਅਦ ਚ ਲੈ ਲਾਂਗੇ ਕੋਈ ਜੀ ਇੱਕ ਦਿਨ ਲਿਖ ਲੈ ਤੂੰ ਇਹਦਾ ਐਂਡ ਤੇ ਟਿਕੜਵਾਂ ਕੋ ਬੋਲੀ ਜਾਂਦਾ ਲੈ ਆ ਗਿਆ ਹੋ ਗਿਆ ਮਾਣ ਤੋਂ ਦੱਸ ਹਾਂਜੀ ਤੇ ਤੁਸੀਂ ਵੀ ਪਵਾ ਲੋ ਮੈਡਮ ਦਾ ਬਾਹਰ ਸ਼ਟਰ ਉੱਪਰ ਛੜਦੇ ਥੱਲੇ ਬਸ ਉਹਨਾਂ ਆ ਕੇ ਅੰਦਰ ਆਉਂਦੇ ਹੀ ਕੋਈ ਲੋਕ ਲਾ ਲਾ ਪੰਜ ਮਿੰਟ ਬਾਅਦ 10 ਮਿੰਟ ਲੋਕ ਲਾ ਲਾ ਬਸ ਸ਼ਟਰ ਬੰਦ ਕਰ ਦੇ ਹੋਪਾ ਤੁਹਾਡਾ ਕੋਲ ਨਹੀਂ ਆ ਗਿਆ ਬਾਦਲਾ ਬਾਕੀ ਨਾ ਹਾਂ ਹੈਲੋ ਹਾਂਜੀ ਹਾਂਜੀ ਸਰ ਕੀ ਹੋ ਗਿਆ ਤੁਸੀਂ ਹੋਰ ਕੁਝ ਹਾਂ ਬਬੀ ਇੱਕ ਕਸਟਮਰ ਹੀ ਰਹਿ ਗਿਆ ਜੀ ਉਹ ਵੀ ਚੱਲਿਆ ਬਸ ਬੰਦਾ ਸਾਹਮਣੇ ਕੋਈ ਗੱਲ ਬਾਤ ਨਹੀਂ ਕਰਨੀ ਠੀਕ ਹੈ ਨਹੀਂ ਨਹੀਂ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਮੈਂ ਤਾਂ ਪਾਸੇ ਸੀਗਾ ਜੀ ਪਿੱਛੇ ਸੀ ਗੱਡੀ ਤੇ ਬੈਠਾ ਸੀ ਮੈਨੂੰ ਇਹ ਤੇ ਆਉਂਦਾ ਨਹੀਂ ਸਰ ਕਰਨਾ ਮੈਂ ਕਦੀ ਕੀਤਾ ਹੀ ਨਹੀਂ ਮੈਂ ਕੱਟਣੀ ਪੈਣੀ ਨਾ ਮੈਨੂੰ ਪਹਿਲੇ ਕੋਲ Google Pay ਕਰਦਾ ਮੈਂ ਕਦੀ ਕੀਤਾ ਸਰ ਮੇਰੀ ਗੱਲ ਸੁਣੋ ਮੇਰਾ ਨਾ ਫੋਨ ਤੁਸੀਂ ਕੱਲੇ ਹੋ ਜੋ ਪਹਿਲੀ ਪਹਿਲੀ ਮੇਰੀ ਗੱਲ ਸੁਣੋ ਤੁਸੀਂ ਕੱਲੇ ਹੋ ਕੱਲਾ ਹੀ ਆ ਸਰ ਇੱਕ ਹੀ ਕਸਟਮਰ ਇੱਕ ਹੀ ਕਸਟਮਰ ਆ ਬਸ ਕੱਲਾ ਹੀ ਆ ਜੀ ਉਹ ਵੀ ਚੱਲਿਆ ਬਸ ਦੋ ਆਟਮਾ ਲੈਣੀਆਂ ਸੀ ਉਹਨੇ ਲੈ ਲਈਆਂ ਸੀ ਮੈਂ ਤੁਹਾਨੂੰ ਕਿਹਾ ਮੈਂ ਤੁਹਾਨੂੰ ਇਹੀ ਕਿਹਾ ਵਾ ਕਿ ਤੁਸੀਂ ਉਹਦੇ ਸਾਹਮਣੇ ਗਿਆ ਦਨ ਨਹੀਂ ਨਹੀਂ ਸਰ ਉਹ ਉਹ ਮੁੰਡਾ ਪਰਾਂ ਉਹ ਮੇਰਾ ਲੜਕਾ ਲੱਗਣਾ ਜਿਹੜਾ ਉਹ ਨੂੰ ਟੈਂਡ ਕਰੀ ਜਾਂਦਾ ਉਹ ਪਰਾਂ ਦੁਕਾਨ ਮੈਂ ਅੱਛਾ ਅੱਛਾ ਮੈਂ ਕਾਊਂਟਰ ਤੇ ਬੈਠਾ ਮੀਲ ਤੇ ਤੁਸੀਂ ਫੋਨ ਨੂੰ ਸਪੀਕਰ ਤੇ ਲਾ ਦਿਓ ਠੀਕ ਹੈ ਜੀ ਆਪਣਾ ਹੁਣ ਸੈਂਟਰ ਲਾ ਬਟਨ ਦਬਾ ਕੇ ਨਾ ਗੂਗਲ ਬਿਆਨ ਕਰੋ ਆਪਣਾ ਇੱਕ ਮਿੰਟ ਸਰ ਹੋ ਗਿਆ ਜੀ ਹਾਂਜੀ ਹੋ ਗਿਆ ਸਰ ਇੱਕ ਮਿੰਟ ਸਰ ਇੱਕ ਮਿੰਟ ਲੈ ਇਹ ਇੱਕ ਮਿੰਟ ਇੱਕ ਮਿੰਟ ਸਰ ਮੈਨੂੰ ਦਿਓ 82 78 ਨਹੀਂ 82 87 ਜੀ ਹਾਂ 82 8287 8287 ਹੋ ਗਿਆ ਜੀ 96 ਹਾਂਜੀ 32 32 ਕੈਬਰ 1 1 ਮਿੰਟ 3271 ਹਾਂਜੀ ਕੀ ਨਾਮ ਆ ਰਿਹਾ ਵਾ 1 ਮਿੰਟ ਸਰ ਅਜੋ ਕਰ ਰਿਹਾ ਸਰ ਐਕਚੁਅਲੀ ਨੈਟ ਸਲੋ ਆ ਮੇਰਾ ਇਹ ਐਕਚੁਅਲੀ ਜਿਵੇਂ ਆਪਣੇ ਸਮਾਜ ਦੇ ਵਿੱਚ ਲੋਕ ਬੜੇ ਛਾਤਰ ਤੇ ਬੜੇ ਸਮਝ ਲਓ ਫਰਾਡ ਕਰਨ ਵਾਲੇ ਫੈਲੇ ਹੋਏ ਆ ਇਹਨਾਂ ਨੇ ਆਪਦੇ ਫਰਾਡ ਦੇ ਨਵੇਂ-ਨਵੇਂ ਤਰੀਕੇ ਲੱਭੇ ਹੋਏ ਆ ਅੱਜ ਇਸ ਤਰ੍ਹਾਂ ਹੀ ਇੱਕ ਫਰਾਡ ਕਾਲ ਸਾਨੂੰ ਬੈਠਿਆਂ ਆਈ ਸਾਨੂੰ ਪਤਾ ਲੱਗਿਆ ਉਹਦੇ ਉੱਤੇ ਲਿਖਿਆ ਸੀ ਸੀਆਈਡੀ ਔਰ ਕਿਸੇ ਸਾਡੇ ਪੁਲਿਸ ਆਫਿਸਰ ਦੀ ਉਹਨੇ ਇੱਕ ਫੋਟੋ ਫੇਕ ਫੋਟੋ ਲਗਾਈ ਹੋਈ ਸੀ ਜਿਸ ਤੋਂ ਸਾਨੂੰ ਲੱਗਿਆ ਵੀ ਇਹ ਫਰਾਡ ਕਾਲ ਹੀ ਐ ਤਾਂ ਅਸੀਂ ਵੀ ਫਿਰ ਉਸ ਦਾ ਉਹਦਾ ਫਰਾਡ ਜਾਣਨ ਲਈ ਅਸੀਂ ਇਹ ਕੰਮ ਪਬਲਿਕ ਬਣ ਕੇ ਉਹਨਾਂ ਨਾਲ ਗੱਲ ਕੀਤੀ ਤਾਂ ਗੱਲ ਦੇ ਵਿੱਚ ਤੁਸੀਂ ਵੀਡੀਓ ਚ ਦੇਖਿਆ ਹੋਣਾ ਸੀ ਉਹਨਾਂ ਨਾਲ ਇੱਕ ਆਮ ਸੁਧਾਰਨ ਦੁਕਾਨਦਾਰ ਬਣ ਕੇ ਗੱਲ ਕੀਤੀ ਜਿਹੜਾ ਸਾਨੂੰ ਕਹਿ ਰਿਹਾ ਸੀਗਾ ਕਿ ਤੁਹਾਡਾ ਜਿਹੜੇ ਪਹਿਲਾਂ ਸਾਡੇ ਤੋਂ ਉਹਨਾਂ ਨੇ ਇਨਫੋਰਮੇਸ਼ਨ ਲਈ ਕਿ ਤੁਹਾਡੀ ਫੈਮਿਲੀ ਚ ਕੌਣ-ਕੌਣ ਐ ਤਾਜੀ ਦੱਸਿਆ ਵੀ ਇਸ ਤਰ੍ਹਾਂ ਫੈਮਿਲੀ ਚ ਹਸਬੰਡ ਵਾਈਫ ਹੈ ਤੇ ਬੱਚੇ ਹੈ ਬੱਚੇ ਫਿਰ ਬੱਚੇ ਬਾਰੇ ਪੁੱਛਿਆ ਤੁਹਾਡਾ ਬੱਚਾ ਕੀ ਕਰਦਾ ਤਾਂ ਅਸੀਂ ਕਿਹਾ ਬੱਚਾ ਸਟੱਡੀ ਕਰਦਾ ਤਾਂ ਉਸਨੇ ਜਾਣ ਲਿਆ ਕਿ ਇਹਨਾਂ ਦਾ ਇੱਕ ਲੜਕਾ ਹੈ ਔਰ ਉਹ ਸਟੱਡੀ ਕਰਦਾ ਤਾਂ ਫਿਰ ਉਹਨੇ ਪੁੱਛਿਆ ਵੀ ਤੁਹਾਡਾ ਬੱਚਾ ਕਿੱਥੇ ਹੈ ਜੀ ਅਸੀਂ ਕਿਹਾ ਵੀ ਉਹ ਆਫ ਦੀ ਸਟੱਡੀ ਕਰਨ ਗਿਆ ਹੈ ਤਾਂ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਬੱਚਾ ਘਰੇ ਅਵੇਲੇਬਲ ਨਹੀਂ ਉਹ ਸਟੱਡੀ ਕਰਨ ਗਿਆ ਤਾਂ ਉਹਨੇ ਸਾਨੂੰ ਕਿਹਾ ਕਿ ਮੈਂ ਇੱਕ ਸੀਆਈਡੀ ਡਿਪਾਰਟਮੈਂਟ ਤੋਂ ਪੁਲਿਸ ਅਫਸਰ ਬੋਲ ਰਿਹਾ ਤੇ ਤੁਹਾਡਾ ਬੱਚਾ ਜਿਹੜਾ ਉਹ ਕਿਸੇ ਕੇਸ ਦੇ ਵਿੱਚ ਫਸ ਗਿਆ ਉਹ ਅਸੀਂ ਪੜਿਆ ਹੋਇਆ ਥਾਣੇ ਜਦੋਂ ਅਸੀਂ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਵੀ ਕਾਹਦੇ ਚ ਫੜਿਆ ਉਹ ਉਹ ਸਾਨੂੰ ਮਤਲਬ ਇਸ ਚੀਜ਼ ਬਾਰੇ ਉਹਨਾਂ ਨੇ ਸੀਆਈਡੀ ਡਿਪਾਰਟਮੈਂਟ ਦਾ ਜਿਹੜਾ ਇੱਕ ਇਹ ਮਤਲਬ ਕੁਫੀਆ ਮਹਿਕਮਾ ਹੋਣ ਕਰਕੇ ਦੱਸਣ ਤੋਂ ਇਨਕਾਰ ਕੀਤਾ ਵੀ ਅਸੀਂ ਦੱਸ ਨਹੀਂ ਸਕਦੇਗੇ ਤੇ ਲੋਕਾਂ ਨੂੰ ਮਤਲਬ ਉਹ ਇਸ ਤਰ੍ਹਾਂ ਉਲਝਾ ਲੰਦੇ ਆ ਆਪਣੀਆਂ ਗੱਲਾਂ ਦੇ ਵਿੱਚ ਉਲਝਾ ਕੇ ਤਾਂ ਉਹ ਅਸੀਂ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਹੀ ਸੀਗਾ ਇਹਦੀ ਰਿਕਾਰਡਿੰਗ ਕਰਨ ਦਾ ਮਕਸਦ ਇਹ ਹੀ ਸੀ ਕਿ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਫਰਾਡ ਕਾਲ ਆਉਂਦੀਆਂ ਉਹ ਤੁਹਾਡੇ ਬੱਚਿਆਂ ਬਾਰੇ ਤੁਹਾਡੀ ਫੈਮਲੀ ਬਾਰੇ ਸਾਰੀ ਡਿਸਕਸ ਕਰਕੇ ਉਸ ਤੋਂ ਬਾਅਦ ਉਹ ਤੁਹਾਡੇ ਤੁਹਾਨੂੰ ਉਹ ਪੈਸੇ ਦੀ ਡਿਮਾਂਡ ਕਰਨਗੇ ਕਿ ਤੁਹਾਡਾ ਬੱਚਾ ਪੁਲਿਸ ਸਟੇਸ਼ਨ 'ਚ ਫੜਿਆ ਹੋਇਆ ਜੀ ਉਹ ਐਸ ਕੇਸ ਦੇ ਵਿੱਚ ਫਸ ਗਿਆ ਨਹੀਂ ਤਾਂ ਉਹਦੇ ਤੇ ਆਹ ਚਾਰਜ ਲੱਗ ਜਾਊਗਾ ਤੁਸੀਂ ਸਾਨੂੰ ਇੰਨੇ ਪੈਸੇ ਦੇ ਦਿਓ ਜਿਸ ਤਰ੍ਹਾਂ ਵੀਡੀਓ 'ਚ ਬੰਦਾ ਪੈਸੇ ਦੀ ਡਿਮਾਂਡ ਕਰ ਰਿਹਾ ਪਹਿਲਾਂ 2.5 ਲੱਖ ਦੀ ਡਿਮਾਂਡ ਕੀਤੀ ਫਿਰ ਉਹ 50000 ਤੇ ਆ ਗਿਆ ਪੁੱਛਣ ਲੱਗ ਗਿਆ ਵੀ ਤੁਹਾਡੇ ਅਕਾਊਂਟ 'ਚ ਕਿੰਨੇ ਪੈਸੇ ਆ ਅਸੀਂ ਕਿਹਾ 50 60000 ਆ ਤਾਂ ਕਹਿੰਦਾ ਤੁਸੀਂ ਉਹੀ ਟਰਾਂਸਫਰ ਕਰੋ Google Pay ਕਰ ਦਿਓ ਜਿਵੇਂ ਵੀ ਮਰਜ਼ੀ ਪੈਸੇ ਸਾਨੂੰ ਟਰਾਂਸਫਰ ਕਰੋ ਤੁਸੀਂ ਸਾਡਾ ਮਕਸਦ ਇਹ ਹੈ ਕਿ ਲੋਕ ਅਵੇਅਰ ਹੋਣ ਇਹੋ ਜੀਆਂ ਫਰਾਡ ਕਾਲਾਂ ਤੋਂ ਕਿਸੇ ਦੀ ਵੀ ਗੱਲਾਂ ਦੇ ਵਿੱਚ ਨਾ ਆਉਣ ਇਹ ਵੀ ਇੱਕ ਫਰਾਡ ਹੈ ਇਸ ਤਰ੍ਹਾਂ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਫਰਾਡ ਲੋਕ ਕਰਦੇ ਆ ਮਤਲਬ ਫੋਨ ਤੇ ਕਿਸੇ ਕਿਸਮ ਦੇ ਵੀ ਫਰਾਡ ਦੇ ਵਿੱਚ ਕਾਲ ਤੇ ਤੁਸੀਂ ਵਿਸ਼ਵਾਸ ਨਹੀਂ ਕਰਨਾਗਾ ਜਿੰਨੀ ਦੇ ਤੁਹਾਨੂੰ ਪੂਰਾ ਵਿਸ਼ਵਾਸ ਨਾ ਹੋ ਜੇ ਕਿ ਇਹ ਸਾਹਮਣੇ ਵਾਲਾ ਬੰਦਾ ਕੌਣ ਹੈ ਤੁਸੀਂ ਉਹਨੂੰ ਜਾਣਦੇ ਹੋ ਉਨੀ ਦੇਰ ਕਿਸੇ ਦੇ ਵਿੱਚ ਗੱਲਾਂ ਦੇ ਵਿੱਚ ਤੁਸੀਂ ਨਹੀਂ ਆਉਣਾ ਸਾਡਾ ਪਬਲਿਕ ਨੂੰ ਇਹੀ ਇੱਕ ਮੈਸੇਜ ਹੈ ਵੀ ਤੁਸੀਂ ਪੁਲਿਸ ਪ੍ਰਸ਼ਾਸਨ ਦਾ ਸਾਥ ਦਿਓ ਇਹੋ ਜਿਹੇ ਫੋਨਾਂ ਦਾ ਵਿਸ਼ਵਾਸ ਨਾ ਕਰੋ ਇਹਨਾਂ ਦੀਆਂ ਗੱਲਾਂ 'ਚ ਆ ਕੇ اپنی ਜਿਹੜੀ ਮਿਹਨਤ ਦੀ ਕਮਾਈ ਆ ਉਹ ਇਹਨਾਂ ਦੇ ਖਾਤਿਆਂ 'ਚ ਟ੍ਰਾਂਸਫਰ ਨਾ ਕਰੋ